ਧੰਨਵਾਦ ਜੀ ਤੁਹਾਨੂੰ ਤੇ ਰੇਡੀਓ ਸੀਸ ਦੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੈਰਣ ਸਾਹਿਬ। ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤੇ ਆਪਾਂ ਨੂੰ ਪਤਾ ਹੀ ਹੈ ਜੀ, ਬਹੁਤ ਸਾਰੀਆਂ ਸਟ੍ਰਾਈਕਸ ਚੱਲ ਰਹੀਆਂ ਨੇ ਔਰ ਬਹੁਤ ਸਾਰੇ ਮੁੱਦੇ ਹੈਗੇ ਨੇ ਕੈਨੇਡਾ ਦੇ।
ਦੇਖੋ ਪਿੰਦਰ ਜੀ, ਇਹਦੇ ਵਿੱਚ ਇਸ ਤਰ੍ਹਾਂ ਆ ਕਿ ਇਹ ਗੱਲ ਚੱਲੀ ਆ ਜੋ ਡੋਨਲਡ ਟਰੰਪ ਸਾਹਿਬ ਦੀ ਬਿਆਨਬਾਜ਼ੀ ਹੋਈ ਹੈ, ਜੋ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਗੱਲਾਂ ਬਾਤਾਂ ਰੱਖੀਆਂ ਕਿ ਉਹਨਾਂ ਨੇ ਇੱਕ ਧਮਕੀ ਦਿੱਤੀ ਕੈਨੇਡਾ ਨੂੰ ਕਿ ਕੈਨੇਡਾ ਦੇ ਉੱਪਰ, ਮੈਕਸੀਕੋ ਦੇ ਉੱਪਰ 25% ਟੈਰਿਫ ਲਗਾ ਦਿੱਤੇ ਜਾਣਗੇ। ਉਹਨਾਂ ਨੇ ਆਪਣੀਆਂ ਕੰਡੀਸ਼ਨਸ ਵੀ ਸਾਹਮਣੇ ਰੱਖੀਆਂ ਕਿ ਜੇਕਰ ਕੈਨੇਡਾ ਤੋਂ ਇਲੀਗਲ ਇਮੀਗ੍ਰੇਸ਼ਨ ਜੋ ਹੁੰਦੀ ਹੈ, ਇਲੀਗਲ ਜੋ ਲੋਕ ਅਮਰੀਕਾ 'ਚ ਦਾਖਲ ਹੁੰਦੇ ਨੇ, ਮੈਕਸੀਕੋ ਵਾਲੇ ਪਾਸੇ ਹੁੰਦੇ ਨੇ, ਇਹ ਡਰੱਗ ਦੀ ਤਸਕਰੀ ਹੁੰਦੀ ਹੈ, ਵੀ ਜੇਕਰ ਇਹਨਾਂ ਚੀਜ਼ਾਂ ਨੂੰ ਨਹੀਂ ਰੋਕਿਆ ਗਿਆ, ਕਿਉਂਕਿ ਉਹਨਾਂ ਨੇ ਜਨਵਰੀ 20 ਨੂੰ ਰਾਸ਼ਟਰਪਤੀ ਦੀ ਸਹੁੰ ਚੱਕਣੀ ਆ, 2 ਕੁ ਮਹੀਨੇ ਦਾ ਵਕਫਾ ਹਜੇ ਪਿਆ, ਤੇ ਉਹਨਾਂ ਨੇ ਉਹਨਾਂ ਕੁ ਸਮਾਂ ਦੋਵਾਂ ਸਰਕਾਰਾਂ ਨੂੰ ਦਿੱਤਾ ਆ ਕਿ ਜੇਕਰ ਤੁਸੀਂ ਕੁਝ ਕਰ ਲੈਂਦੇ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ 25% ਟੈਰਿਫ ਲਾ ਦਾਂਗਾ। ਸੋ ਕਿਉਂਕਿ ਬਹੁਤ ਗੰਭੀਰ ਮੁੱਦਾ, ਕੈਨੇਡਾ ਦਾ ਬਹੁਤ ਵੱਡਾ ਵਪਾਰ ਅਮਰੀਕਾ ਨਾਲ ਚੱਲਦਾ, ਤੇ ਜੇਕਰ ਇਹ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵਾਕਿਆ ਹੀ ਹੋ ਜਾਂਦੀਆਂ ਨੇ, ਟੈਰਿਫ ਲਾ ਦਿੱਤੇ ਜਾਂਦੇ ਨੇ, ਤੇ ਕੈਨੇਡਾ ਵੀ ਕਾਊਂਟਰ ਟੈਰਿਫ ਲਾ ਸਕਦਾ। ਸੋ ਇਹਦੇ ਨਾਲ ਕੀ ਹੋਵੇਗਾ ਕਿ ਕੈਨੇਡਾ ਦੀ ਆਰਥਿਕਤਾ ਬਿਲਕੁਲ ਕਹਿ ਸਕਦੇ ਹਾਂ ਵੀ ਇਹ ਸਲੋ ਹੋ ਜਾਏਗੀ, ਸਲੋ ਡਾਊਨ ਹੋ ਜਾਏਗੀ, ਰਿਸੈਸ਼ਨ ਵਾਲੇ ਹਾਲਾਤ ਬਣ ਜਾਣਗੇ। ਸੋ ਜੀਡੀਪੀ ਗਰੋਥ ਜਿਹੜੀ ਆ ਇੱਥੇ ਹੌਲੀ ਰੁਕ ਜਾਏਗੀ, ਕਿਉਂਕਿ ਸਾਡਾ ਇਹ ਵਪਾਰ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਣਾ ਹੈ। ਸੋ ਇਹਦੇ ਵਿੱਚ ਕੀ ਹੋਇਆ ਕਿ ਕੱਲ ਇਹ ਹਾਊਸ ਆਫ ਕਾਮਨ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਹੈ ਤੇ ਨਾਲ ਐਨਡੀਪੀ, ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਸੀ ਕਿ ਇਸ ਮੁੱਦੇ ਤੇ ਜੋ ਥ੍ਰੈਟ ਕਹਿੰਦੇ ਇਹ ਟਰੰਪ ਸਾਹਿਬ ਦੇ ਰਹੇ ਨੇ, ਵੀ ਇਸ ਮੁੱਦੇ ਤੇ ਇਹ ਹਾਊਸ ਆਫ ਕਾਮਨ ਦੇ ਵਿੱਚ ਐਮਰਜੈਂਸੀ ਡਿਬੇਟ ਕਰਵਾਈ ਜਾਣੀ ਚਾਹੀਦੀ ਹੈ। ਸੋ ਇਹ ਡਿਬੇਟ ਕੱਲ ਹਾਊਸ ਆਫ ਕਾਮਨ ਦੇ ਵਿੱਚ ਹੋਈ ਹੈ। ਸੋ ਪਹਿਲਾਂ ਤਾਂ ਇਹਦੇ ਤੇ ਕ੍ਰਿਸਟੀਆ ਫਰੀਲੈਂਡ, ਜੋ ਕਿ ਫਾਈਨੈਂਸ ਮਿਨਿਸਟਰ ਨੇ, ਉਹਨਾਂ ਨੇ ਡਿਬੇਟ ਦੇ ਵਿੱਚ ਇਹ ਕਿਹਾ ਕਿ ਸਾਡਾ ਜੋ ਲਾਰਜੈਸਟ ਐਕਸਪੋਰਟ ਮਾਰਕੀਟ ਹੈ ਉਹ ਯੂਨਾਈਟਿਡ ਸਟੇਟ ਹੈ, ਤੇ ਇਹਦੇ ਵਿੱਚ ਕਹਿੰਦੇ ਵੀ ਅਸੀਂ ਆਇਲ ਹੈ, ਇਲੈਕਟ੍ਰਿਸਿਟੀ ਹੈ, ਕ੍ਰਿਟੀਕਲ ਮਿਨਰਲਸ ਹੈ, ਕਿਉਂਕਿ ਕੈਨੇਡਾ ਕੋਲ ਬਹੁਤ ਸਾਰੇ ਕ੍ਰਿਟੀਕਲ ਮਿਨਰਲਸ ਨੇ ਜਿਹਦੀ ਦੁਨੀਆ ਭਰ ਨੂੰ ਲੋੜ ਹੈ। ਯੂਰੇਨੀਅਮ ਵੀ ਕੈਨੇਡਾ ਕੋਲ ਬਹੁਤ ਹੈ। ਸੋ ਬਹੁਤ ਸਾਰੇ ਕ੍ਰਿਟੀਕਲ ਮਿਨਰਲਸ ਕਹਿੰਦੇ ਅਸੀਂ ਅਮਰੀਕਾ ਨੂੰ ਐਕਸਪੋਰਟ ਕਰਦੇ ਆ, ਸਾਡਾ ਕਹਿੰਦੇ ਵੱਡੇ ਇਹ ਮਾਰਕੀਟ ਹੈ ਐਕਸਪੋਰਟ ਦੀ ਅਮਰੀਕਾ। ਸੋ ਕਹਿੰਦੇ ਵੀ ਇਹ ਡੋਮੈਸਟਿਕ ਐਨਰਜੀ ਸਪਲਾਈ ਵਾਸਤੇ ਵੀ ਕਹਿੰਦੇ ਕੈਨੇਡਾ ਬਹੁਤ ਐਸੈਂਸ਼ੀਅਲ ਹੈ ਅਮਰੀਕਾ ਵਾਸਤੇ। ਸੋ ਬਹੁਤ ਸਾਰੇ ਉਹਨੇ ਗੱਲਾਂ ਬਾਤਾਂ ਇਹਦੇ ਵਿੱਚ ਕੀਤੀਆਂ ਨੇ, ਤੇ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਸਾਡੇ ਜੋ ਇਹ ਲਾਅ ਇਨਫੋਰਸਮੈਂਟ ਹੈ, ਬਾਰਡਰ ਏਜੰਸੀ ਆ, ਕਹਿੰਦੇ ਵੀ ਜੋ ਫੈਂਟਾਨਾਈਲ ਦਾ ਮਾਮਲਾ ਹੈ, ਜੋ ਚੀਨ ਤੋਂ ਡਰੱਗ ਆਉਂਦੀ ਹੈ, ਕਹਿੰਦੇ ਵੀ ਉਹਨੂੰ ਵੀ ਫੜਨ ਦੇ ਵਿੱਚ ਅਸੀਂ ਕਾਫੀ ਕੋਸ਼ਿਸ਼ਾਂ ਕਰ ਰਹੇ ਹਾਂ, ਤੇ ਸਾਡੀ ਕੋਸ਼ਿਸ਼ ਹੈ ਵੀ ਇਹ ਨਸ਼ੇ ਵਾਲਾ ਕੰਮ ਵੀ ਜਿਹੜਾ ਰੁਕਣਾ ਚਾਹੀਦਾ ਆ। ਤੇ ਦੂਜੇ ਪਾਸੇ ਕਹਿੰਦੇ ਆ ਵੀ ਅਸੀਂ ਇਹ ਜੋ ਸਾਡੇ ਨਾਰਥਰਨ ਬਾਰਡਰਸ ਨੇ, ਸੋ ਉਹਨੂੰ ਵੀ ਸਿਕਿਉਰ ਕਰਨ ਵਾਸਤੇ ਅਸੀਂ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਸੋ ਇਹ ਸਰਕਾਰ ਦੇ ਆਪਣੇ ਤਰਕ ਸੀਗੇ ਵੀ ਜੋ ਟਰੰਪ ਸਾਹਿਬ ਕਹਿ ਰਹੇ ਨੇ ਤੇ ਅਸੀਂ ਉਸ ਬਾਬਤ ਅਸੀਂ ਕੀ ਕਰ ਰਹੇ ਹਾਂ। ਸੋ ਇਹਦੇ ਤੇ ਜੇਕਰ ਅਸੀਂ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਸਾਹਿਬ ਦੀ ਗੱਲ ਕਰੀਏ, ਸੋ ਉਹਨਾਂ ਨੇ ਬੜੇ ਤਿੱਖੇ ਸਵਾਲ ਕੀਤੇ ਨੇ। ਉਹ ਕਹਿੰਦੇ ਕਿ ਤੁਸੀਂ ਤਾਂ ਕਹਿੰਦੇ ਹਫ਼ਤਾ ਕੁ ਪਹਿਲਾਂ ਕਹਿੰਦੇ ਸੀਗੇ ਵੀ ਜਿਹੜੀ ਮਰਜ਼ੀ ਸਰਕਾਰ ਬਣ ਜਾਏ ਅਮਰੀਕਾ ਦੇ ਵਿੱਚ, ਚਾਹੇ ਟਰੰਪ ਸਾਹਿਬ ਆ ਜਾਣ, ਚਾਹੇ ਬਾਈਡਨ ਸਾਹਿਬ, ਜਿਹੜੇ ਤੋਂ ਬਾਅਦ ਜਿਹੜੇ ਆ ਕਮਲਾ ਹੈਰਿਸ ਆ ਜਾਣ, ਵੀ ਸਾਨੂੰ ਤਾਂ ਕੋਈ ਫਰਕ ਨਹੀਂ, ਅਸੀਂ ਤਾਂ ਪੂਰੀ ਤਿਆਰੀ ਕੀਤੀ ਹੋਈ ਆ। ਕਹਿੰਦੇ ਜੇਕਰ ਤੁਹਾਡੀ ਤਿਆਰੀ ਪੂਰੀ ਸੀਗੀ ਤਾਂ ਫਿਰ ਇਹ ਕਹਿੰਦੇ ਟਰੰਪ ਸਾਹਿਬ ਨੂੰ ਇਹੋ ਜਿਹੇ ਬਿਆਨਬਾਜ਼ੀ ਕਰਨ ਦੀ ਲੋੜ ਕਿਉਂ ਪਈ? ਸੋ ਕਹਿੰਦੇ ਵੀ ਕਿੰਨੇ ਦਿਨ ਹੋ ਗਏ ਆ ਟਰੰਪ ਸਾਹਿਬ ਜਿੱਤੇ ਜਿੱਤੇ ਚੁੱਕੇ ਨੇ ਤੇ ਉਹਨਾਂ ਨੇ ਆਲਰੇਡੀ ਬਹੁਤ ਸਾਰੀਆਂ ਪਹਿਲਾਂ ਵੀ ਆਪਣੀਆਂ ਕੰਪੇਨ ਦੇ ਵਿੱਚ ਇਹੋ ਜਿਹੀਆਂ ਗੱਲਾਂ ਕੀਤੀਆਂ, ਤੇ ਕਹਿੰਦੇ ਤੁਸੀਂ ਇੰਨੇ ਦਿਨਾਂ ਤੋਂ ਫਿਰ ਕਰ ਕੀ ਰਹੇ ਸੀ, ਤੁਸੀਂ ਕੋਈ ਨੈਗੋਸ਼ੀਏਸ਼ਨ ਗੱਲਬਾਤ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਸੋ ਇੱਥੇ ਪੋਲੀਅਫ ਸਾਹਿਬ ਨੇ ਵੀ ਕਾਫੀ ਘੇਰੇ ਨੇ, ਨਾਲ ਉਹਨਾਂ ਨੇ ਇਹ ਗੱਲ ਕੀਤੀ ਵੀ ਜਿਹੜੇ ਕੈਨੇਡਾ ਦੇ ਵਿੱਚ ਕਹਿੰਦੇ ਵੀ 4.9 ਮਿਲੀਅਨਸ ਕਹਿੰਦੇ ਜਿਹੜੇ ਲੋਕ ਨੇ ਇਹ ਟੈਂਪਰੇਰੀ ਇਸ ਸਮੇਂ ਸਟੇਟਸ ਤੇ ਰਹਿ ਰਹੇ ਨੇ ਤੇ ਉਹਨਾਂ ਦੇ ਸਟੇਟਸ ਕਹਿੰਦੇ ਅਗਲੇ ਸਾਲ ਦਸੰਬਰ ਤੱਕ ਐਕਸਪਾਇਰ ਹੋ ਜਾਣੇ। ਹੁਣ ਉਹਨਾਂ ਦੀ ਗਿਣਤੀ ਕਿਸ ਹਿਸਾਬ ਨਾਲ 4.9 ਮਿਲੀਅਨ ਦੱਸੀ ਹੈ, ਇਹ ਉਹਦੇ ਬਾਰੇ ਉਹ ਜ਼ਿਆਦਾ ਦੱਸ ਸਕਦੇ ਨੇ। ਉਹਦੇ 'ਚ ਜੇ ਸਰਕਾਰ ਨੇ ਵੀ ਕਿਹਾ ਵੀ ਇਹ ਗਿਣਤੀ ਠੀਕ ਨਹੀਂ ਹੈ, ਪਰ ਉਹਨਾਂ ਨੇ 4.9 ਮਿਲੀਅਨ ਦੱਸਿਆ। ਕਹਿੰਦੇ ਵੀ ਅਗਰ ਅਗਲੇ ਸਾਲ ਦੇ ਅੰਤ ਤੱਕ ਉਹਨਾਂ ਦੇ ਸਟੇਟਸ ਐਕਸਪਾਇਰ ਹੋ ਜਾਣੇ ਆ ਤਾਂ ਫਿਰ 13 ਮਹੀਨਿਆਂ ਦੇ ਵਿੱਚ ਕਹਿੰਦੇ ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦਾ ਕੀ ਪਲਾਨ ਹੈ? ਫਿਰ ਕਹਿੰਦੇ ਤੁਸੀਂ ਨਹੀਂ ਇਸ ਤਰ੍ਹਾਂ ਕਰੋਗੇ ਤਾਂ ਫਿਰ ਉਹ ਕਿਤੇ ਨਾ ਕਿਤੇ ਤਾਂ ਉਹਨਾਂ ਨੇ ਮੂਵ ਹੋਣਾ ਹੀ ਆ। ਸੋ ਇਸ ਸਵਾਲਾਂ ਨੂੰ ਲੈ ਕੇ ਵੀ ਉਹਨਾਂ ਨੇ ਸਰਕਾਰ ਨੂੰ ਘੇਰਿਆ, ਸਰਕਾਰ ਨੇ ਆਪਣੇ ਪੱਖ ਰੱਖੇ ਨੇ। ਸੋ ਐਮਰਜੈਂਸੀ ਡਿਬੇਟ ਕੱਲ ਹਾਊਸ ਆਫ ਕਾਮਨ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਹੋਈ ਹੈ। ਹੁਣ ਜਿਹੜੇ ਪ੍ਰੀਮੀਅਰਸ ਨੇ, ਖਾਸ ਤੌਰ ਤੇ ਡਗਫੋਰਡ ਸਾਹਿਬ ਦੀ ਗੱਲ ਕਰੀਏ, ਉਹ ਬੜੇ ਭਾਵੁਕ ਹੋਏ ਨੇ। ਉਹ ਕਹਿੰਦੇ ਵੀ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਕਿਸੇ ਸਾਡੇ ਪਰਿਵਾਰਕ ਮੈਂਬਰ ਨੇ ਸਾਡੇ ਜਿਹੜਾ ਦਿਲ ਦੇ ਉੱਪਰ ਕਹਿੰਦੇ ਵਾਰ ਕਰਤਾ, ਦਿਲ ਦੇ ਉੱਪਰ ਚਾਕੂ ਮਾਰਿਆ। ਸੋ ਉਹਨਾਂ ਨੇ ਡੋਨਲਡ ਟਰੰਪ ਸਾਹਿਬ ਦੀ ਬਿਆਨਾਂ ਨੂੰ ਇਸ ਸੰਦਰਭ ਦੇ ਵਿੱਚ ਲਿਆ ਕਿ ਅਸੀਂ ਇਹਨਾਂ ਗੱਲਾਂ ਨਾਲ ਕਾਫੀ ਹਰਟ ਹੋਏ ਆ, ਸਾਡੀ ਆਰਥਿਕਤਾ ਤੇ ਬਹੁਤ ਵੱਡਾ ਅਸਰ ਪੈਣਾ। ਸੋ ਮੀਟਿੰਗ ਦੀ ਗੱਲ ਹੋ ਰਹੀ ਸੀ ਕਿ ਟੈਰਿਫ ਦੇ ਮੁੱਦੇ ਨੂੰ ਲੈ ਕੇ ਫੈਡਰਲ ਸਰਕਾਰ ਤੇ ਜਿਹੜੇ ਕੈਨੇਡਾ ਦੇ ਪ੍ਰੀਮੀਅਰਸ ਨੇ ਉਹਨਾਂ ਦੇ ਨਾਲ ਆਪਸ 'ਚ ਮੀਟਿੰਗ ਹੋਵੇ, ਕੋਈ ਸੰਭਾਵੀ ਹੱਲ ਕੀ ਸਰਕਾਰ ਕਰ ਸਕਦੀ, ਕੀ ਰਲ ਮਿਲ ਕੇ ਪ੍ਰੀਮੀਅਰ ਸਲਾਹ ਦੇ ਸਕਦੇ ਨੇ। ਸੋ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ। ਮੀਟਿੰਗ ਅੱਜ ਵਰਚੁਅਲ ਹੋਣੀ ਹੈ, ਜਿਹਦੇ ਵਿੱਚ ਟਰੂਡੋ ਸਾਹਿਬ ਤੇ ਕੈਨੇਡਾ ਦੇ ਸਾਰੇ ਜਿਹੜੇ ਪ੍ਰੀਮੀਅਰਸ ਨੇ ਉਹ ਵਰਚੁਅਲੀ ਆਪਣੀਆਂ ਗੱਲਾਂ ਬਾਤਾਂ ਸਲਾਹਾਂ ਦੇਣਗੇ ਤੇ ਇਸ ਐਮਰਜੈਂਸੀ ਦੇ ਦੌਰਾਨ ਕੀ ਇਹਨੂੰ ਕਿਉਂਕਿ ਐਮਰਜੈਂਸੀ ਦੇ ਤੌਰ ਤੇ ਲੈ ਰਹੇ ਨੇ ਕਿ ਕੈਨੇਡਾ ਵਾਸਤੇ ਕਾਫੀ ਇਹ ਵੱਡਾ ਮੁੱਦਾ ਆ, ਸੋ ਇਹਨੂੰ ਐਮਰਜੈਂਸੀ ਦੇ ਤੌਰ ਤੇ ਲੈਂਦੇ ਹੋਏ ਇਹ ਮੀਟਿੰਗ ਹੋਣੀ ਹੈ। ਸੋ ਇਹਦੇ ਵਿੱਚ ਪ੍ਰੀਮੀਅਰਸ ਤੇ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹਨਾਂ ਨੇ ਆਪੋ ਆਪਣੀਆਂ ਗੱਲਾਂ ਰੱਖਣੀਆਂ ਨੇ। ਸੋ ਕਿਸ ਢੰਗ ਦੇ ਨਾਲ ਇਹ ਟਰੰਪ ਸਾਹਿਬ ਨੂੰ ਕਾਊਂਟਰ ਕੀਤਾ ਜਾਣਾ, ਕਿਸ ਢੰਗ ਦੇ ਨਾਲ ਆਉਣ ਵਾਲੇ ਸਮੇਂ ਦੌਰਾਨ ਕੈਨੇਡੀਅਨ ਹਿੱਤਾਂ ਨੂੰ ਕਾਊਂਟਰ ਕੀਤਾ ਜਾਣਾ, ਕਿਉਂਕਿ ਇਹ ਪੋਲੀਅਫ ਸਾਹਿਬ ਆਪਣੇ ਸਰਕਾਰ ਦੀ ਨਾਕਾਮੀ ਦੇ ਸਵਾਲ ਖੜੇ ਕਰ ਰਹੇ ਨੇ, ਪਰ ਇੱਥੇ ਗੱਲ ਆ ਕਿ ਹੁਣ ਸਰਕਾਰ ਪ੍ਰੀਮੀਅਰਸ ਨਾਲ ਰਲ ਕੇ ਇਕਜੁੱਟ ਹੋ ਕੇ ਕੋਈ ਨਾ ਕੋਈ ਜਿਹੜਾ ਆ ਸਟੈਪ ਆਉਣ ਵਾਲੇ ਸਮੇਂ 'ਚ ਲੈਣਾ ਚਾਹੇਗੀ। ਸੋ ਉਸ ਬਾਬਤ ਅੱਜ ਸ਼ਾਮੀ 5 ਵਜੇ ਵਰਚੁਅਲ ਮੀਟਿੰਗ ਹੋਣੀ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਤੇ ਬਾਕੀ ਜਿਹੜੇ ਪ੍ਰੀਮੀਅਰਸ ਹੋਣਗੇ, ਉਹ ਸ਼ਾਮਲ ਹੋਣਗੇ।
ਜੀ ਪਧਿਆਣਾ ਸਾਹਿਬ, ਜਸਟਨ ਟਰੂਡੋ ਉਹਨਾਂ ਦੀ ਗੱਲਬਾਤ ਹੋ ਗਈ ਟੈਰਿਫ ਨੂੰ ਲੈ ਕੇ, ਕੱਲ੍ਹ ਦੀ ਹਾਹਾਕਾਰ ਮਚੀ ਹੈ ਜੀ। ਆਮ ਜਿੱਦਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਗੱਲਬਾਤ ਹੁੰਦੀ ਹੈ ਕੋਈ ਨਾ ਕੋਈ ਮੁੱਦੇ ਨੂੰ ਲੈ ਕੇ, ਕਿਉਂਕਿ ਹਰ ਬੰਦਾ ਆਪਣੀ ਪਾਕਟ ਨੂੰ ਦੇਖਦਾ, ਜੇਬ ਨੂੰ ਦੇਖਦਾ ਹੈ। ਪਹਿਲਾਂ ਹੀ ਮਹਿੰਗਾਈ ਦੀ ਮਾਰ ਦੇ ਵਿੱਚ ਕੈਨੇਡੀਅਨਸ ਫਸੇ ਹੋਏ ਨੇ ਤੇ ਉਹਦੇ ਵਿੱਚ ਜੇ ਟਰੱਕਿੰਗ ਕਿੱਤੇ ਨਾਲ ਜੁੜੇ ਹੋਏ ਵੀਰ ਭੈਣ ਭਰਾ ਤੇ ਉਹ ਆਪ ਦੇ ਉਹਨਾਂ ਨੂੰ ਲੈ ਕੇ ਹੈਗੇ ਆ ਵੀ ਕੀ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ ਹਰ ਵਸਤਾਂ ਨੂੰ ਲੈ ਕੇ। ਤੇ ਚਲੋ ਅੱਜ ਇਕਜੁੱਟਤਾ ਜੇ ਦਿਖਾਈ ਜਾ ਰਹੀ ਹੈ ਔਰ ਮੀਟਿੰਗ ਹੈਗੀ ਹੈ ਸ਼ਾਮ ਨੂੰ, ਤੁਸੀਂ ਦੱਸੀ ਹੈ ਪ੍ਰੀਮੀਅਰਸ ਦੇ ਨਾਲ, ਤੇ ਚੰਗੇ ਨਤੀਜੇ ਹੀ ਆਉਣਗੇ। ਔਰ ਜੋ ਇਹਨਾਂ ਨੇ ਡੋਨਲਡ ਟਰੰਪ ਉਹਨਾਂ ਨੇ ਐਲਾਨ ਕੀਤਾ ਹੈ, ਤੇ ਉਹ ਇੱਕ ਵਾਰੀ ਜ਼ਰੂਰ ਸੋਚਣਗੇ, ਹੋ ਸਕਦਾ ਤੇ ਯੂ ਟਰਨ ਲੈ ਲਿਆ ਜਾਵੇ। ਤੇ ਪਰ ਉਹ ਖਬਰਾਂ ਵੀ ਨੇ ਵੀ ਮੈਕਸੀਕੋ ਨੇ ਤਾਂ ਆਪਣਾ ਕੜਾ ਰੁੱਖ ਦਿਖਾਇਆ ਉਹਦੇ ਪ੍ਰਤੀ ਵੀ ਜੇ ਅਮਰੀਕਾ ਇਦਾਂ ਕਰੂਗਾ ਤਾਂ ਅਸੀਂ ਵੀ ਕਰਾਂਗੇ। ਤੇ ਚਲੋ ਹੁਣ ਜਗਮੀਤ ਸਿੰਘ ਉਹਨਾਂ ਦੀ ਆਪਾਂ ਗੱਲਬਾਤ ਕਰਾਂਗੇ ਜੀ, ਤੇ ਜਿੱਥੇ ਜਗਮੀਤ ਸਿੰਘ ਹੋਣੀ ਮੁੱਦੇ ਹੋਰ ਵੀ ਛੇੜਦੇ ਰਹਿੰਦੇ ਨੇ, ਜਿੱਥੇ GST ਵਾਲਾ ਮੁੱਦਾ ਸੀਗਾ ਤੇ ਉਹ ਤੋਂ ਬਾਅਦ ਲਿਬਰਲ ਗਵਰਨਮੈਂਟ ਨੇ ਉਹਨਾਂ ਤੇ ਵਿਚਾਰ ਕਰਕੇ ਫਿਰ 2 ਕੁ ਮਹੀਨੇ ਲਈ GST ਮਾਫ, ਜਿਹੜੀਆਂ ਖਾਸ ਵਸਤਾਂ ਦੱਸੀਆਂ ਗਈਆਂ ਉਹਨਾਂ ਤੇ ਕਰਨ ਲਈ ਐਲਾਨ ਕਰ ਦਿੱਤਾ ਆਲਰੇਡੀ। ਤੇ ਪਰ ਹੁਣ ਜਗਮੀਤ ਸਿੰਘ ਹੋਣੀ ਸਰਕਾਰ ਨਾਲ ਨਾਰਾਜ਼ ਦਿਖ ਰਹੇ ਨੇ ਜੀ, ਕੀ ਨਾਰਾਜ਼ਗੀ ਹੈ ਪ੍ਰਧਾਨ ਸਾਹਿਬ?
ਦੇਖੋ ਭੁਪਿੰਦਰ ਜੀ, ਸਰਦਾਰ ਸਾਹਿਬ ਦੀ ਨਾਰਾਜ਼ਗੀ ਦਾ ਕਾਰਨ ਇਹ ਹੈ ਕਿ ਜੋ GST ਸਰਕਾਰ ਨੇ ਬ੍ਰੇਕ ਦਿੱਤੀ ਹੈ 2 ਮਹੀਨੇ ਦੀ, ਇਹ $250 ਦਾ ਰਿਬੇਟ ਪ੍ਰਪੋਜ਼ਲ ਵੀ ਉਹਨਾਂ ਨੇ ਰੱਖਿਆ ਵੀ $250 ਜਿਹੜੇ ਨੇ ਐਲੀਜੀਬਲ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਣਗੇ, ਚੈੱਕਸ ਲੋਕਾਂ ਨੂੰ ਭੇਜੇ ਜਾਣਗੇ। ਹੁਣ ਇਹਦੇ ਵਿੱਚ ਚੱਕਰ ਕੀ ਹੈ ਕਿ ਜਿਹੜੇ ਸੀਨੀਅਰਸ ਨੇ, ਇਹ ਜਿਹੜੇ ਆਲਰੇਡੀ ਪੈਨਸ਼ਨਾਂ ਲੈ ਰਹੇ ਨੇ ਕੈਨੇਡਾ ਦੇ ਵਿੱਚ, ਜਾਂ ਸਟੂਡੈਂਟਸ ਨੇ, ਜਾਂ ਜਿਹੜੇ ਲੋਕ ਡਿਸੇਬਿਲਟੀ ਤੇ ਬੈਨੀਫਿਟ ਲੈ ਰਹੇ ਨੇ, ਇਹ ਉਹਨਾਂ ਲੋਕਾਂ ਨੂੰ ਇਹ $250 ਦੀ ਰਿਬੇਟ ਫੈਡਰਲ ਸਰਕਾਰ ਨਹੀਂ ਦੇ ਰਹੀ। ਸੋ ਇਹਦੇ ਵਿੱਚ ਜਗਮੀਤ ਸਿੰਘ ਹੁਣ ਇਹ ਮੰਗ ਕਰ ਰਹੇ ਨੇ, ਕਹਿੰਦੇ ਕਿ ਜੋ ਇਹ ਸਰਕਾਰ ਦਾ ਇਸ ਰਾਹਤ ਦੇਣ ਬਾਬਤ ਜੋ ਬਿੱਲ ਹੋਵੇਗਾ, ਕਹਿੰਦੇ ਵੀ ਉਹਦੀ ਅਸੀਂ ਸਪੋਰਟ ਤਾਂ ਕਰਾਂਗੇ ਜੇਕਰ ਉਹਦੇ ਵਿੱਚ ਸੀਨੀਅਰਸ ਨੂੰ ਇੰਕਲੂਡ ਕੀਤਾ ਜਾਂਦਾ ਆ, ਸਟੂਡੈਂਟਸ ਨੂੰ ਇੰਕਲੂਡ ਕੀਤਾ ਜਾਂਦਾ, ਜਾਂ ਜਿਹੜੇ ਲੋਕ ਡਿਸੇਬਿਲਟੀ ਬੈਨੀਫਿਟਸ ਲੈ ਰਹੇ ਨੇ ਉਹਨਾਂ ਨੂੰ ਇੰਕਲੂਡ ਕੀਤਾ ਜਾਂਦਾ। ਈਵਨ ਉਹ ਇਹ ਵੀ ਕਹਿ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਾਲ ਕੰਮ ਨਹੀਂ ਕੀਤਾ, ਕਿਉਂਕਿ ਸਰਕਾਰ ਕਹਿ ਰਹੀ ਵੀ ਜਿਨ੍ਹਾਂ ਨੇ ਕੰਮ ਕੀਤਾ, ਟੈਕਸ ਪੇ ਕੀਤਾ, ਉਹਨਾਂ ਨੂੰ ਇਹ ਆਉਣੇ ਆ। ਉਹ ਕਹਿੰਦੇ ਵੀ ਜਿਨ੍ਹਾਂ ਨੇ ਨਹੀਂ ਵੀ ਕੰਮ ਕੀਤਾ ਉਹਨਾਂ ਨੂੰ ਵੀ ਇਹ ਬੈਨੀਫਿਟ ਮਿਲਣੇ ਚਾਹੀਦੇ ਆ। ਤੇ ਉਹਨਾਂ ਨੇ ਕਿਹਾ ਵੀ ਅਸੀਂ ਸਮਰਥਨ ਤਾਂ ਕਰਾਂਗੇ ਕਿ ਇਹ ਸਾਡੀਆਂ ਗੱਲਾਂ ਸਰਕਾਰ ਇਹਦੇ ਵਿੱਚ ਐਡ ਕਰੇ। ਇਹੋ ਜਿਹੀ ਹੀ ਮੰਗ ਬਲਾਕ ਕਿਊਬਿਕਾ ਵਾਲੇ ਵੀ ਕਰ ਰਹੇ ਨੇ। ਹੁਣ ਇਹ ਮੰਗ ਸਰਕਾਰ ਮੰਨਦੀ ਹੈ ਜਾਂ ਨਹੀਂ ਮੰਨਦੀ, ਇਹ ਹੁਣ ਸਮੇਂ ਤੇ ਨਿਰਭਰ ਹੈ, ਪਰ ਇਸ ਗੱਲ ਨੂੰ ਲੈ ਕੇ ਜਗਮੀਤ ਸਿੰਘ ਹੁਣਾਂ ਨੇ ਸਰਕਾਰ ਤੋਂ ਨਾਰਾਜ਼ਗੀ ਆਪਣੀ ਦਿਖਾਈ ਹੈ ਜੀ।
ਸੋ ਨਾਲ ਦੀ ਨਾਲ ਆਪਾਂ ਜੀ ਹਾਈਵੇ 401 ਦੀ ਗੱਲਬਾਤ ਕਰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੈ ਜੀ ਬੜੀਆਂ ਵਾਰਦਾਤਾਂ, ਜੇ ਕੈਨੇਡਾ ਭਰ ਦੇ ਵਿੱਚ ਗੱਲਬਾਤ ਕਰੀਏ, ਕੋਈ ਨਾ ਕੋਈ ਖਬਰ ਹੁੰਦੀ ਓ ਹੈ। ਸੋ ਹੁਣ 401 ਤੇ ਗੋਲੀਆਂ ਚਲਾਉਣ ਵਾਲੇ ਦੀ ਪੁਲਿਸ ਭਾਲ ਕਰ ਰਹੀ ਹੈ ਜੀ। ਜੀ।
ਤੇ ਦੇਖੋ ਭਿੰਦਰ ਜੀ, ਇਹਦੇ ਵਿੱਚ ਕੀ ਹੋਇਆ ਕਿ ਹਾਈਵੇ 401 ਹੈ ਜੋ ਪੀਲ ਰੀਜਨ ਦੇ ਵਿੱਚੋਂ ਨਿਕਲਦਾ, ਸੋ ਡਿਕਸੀ ਰੋਡ ਜਿਹੜਾ ਮਿਸੀਸਾਗਾ ਦੇ ਵਿੱਚ ਆਉਂਦਾ। ਸੋ ਉੱਥੇ ਕੱਲ ਸਵੇਰੇ 5 ਵਜੇ ਕੀ ਘਟਨਾ ਵਾਪਰੀ ਹੈ ਕਿ ਹਾਈਵੇ 401 ਤੇ ਕੁਛ ਗੱਡੀਆਂ ਦੇ ਉੱਪਰ ਇੱਕ ਸ਼ਖਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਆ ਰਹੀਆਂ ਨੇ ਕਿ ਆਰਮਡ ਜਿਹੜੀ ਆ ਕਾਰ ਜੈਕਿੰਗ ਦੀਆਂ ਕੋਸ਼ਿਸ਼ਾਂ ਉੱਥੇ ਹੋਈਆਂ ਨੇ ਤੇ ਕੁਛ ਗੱਡੀਆਂ ਦੇ ਉੱਪਰ ਇਹ ਗੋਲੀਆਂ ਚੱਲੀਆਂ। ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਇੱਕ ਇੰਡੀਵਿਜੂਅਲ ਸੀਗਾ ਜਿਸ ਨੇ ਇੱਕ ਗੱਡੀ ਜਿਹੜੀ ਆ ਖੋਹੀ ਹੈ ਤੇ ਉਸ ਤੋਂ ਬਾਅਦ ਹਾਈਵੇ 401 ਤੇ ਹਾਈਵੇ 410 ਦਾ ਜਿਹੜਾ ਏਰੀਆ, ਉੱਥੇ ਉਹ ਗੱਡੀ ਲੈ ਕੇ ਭੱਜ ਗਿਆ ਤੇ ਬਾਅਦ ਦੇ ਵਿੱਚ ਉਹ ਗੱਡੀ ਇਟੋਬੀਕੋ ਵਿਖੇ ਪਾਈ ਗਈ ਹੈ। ਸੋ ਇਸ ਘਟਨਾ ਕਰਕੇ ਵੀ ਹਾਈਵੇ ਕੁਝ ਸਮਾਂ ਉੱਥੇ ਬੰਦ ਰਿਹਾ ਤੇ ਸ਼ਾਮ ਨੂੰ ਵੀ ਦੱਸਿਆ ਜਾ ਰਿਹਾ ਵੀ ਹਾਈਵੇ ਕੁਝ ਸਮੇਂ ਵਾਸਤੇ ਇਹ ਉੱਥੇ ਬੰਦ ਕਰਨਾ ਪਿਆ, ਕਿਉਂਕਿ ਇਸ ਤਰੀਕੇ ਦੀਆਂ ਜਿਹੜੀਆਂ ਇਹ ਗੱਲਾਂ ਬਾਤਾਂ ਜਿਹੜੀਆਂ ਸੀ ਜਾਂ ਇੱਕ ਡਰ ਸੀਗਾ ਜਿਹੜਾ ਸਾਹਮਣੇ ਆਇਆ ਸੀਗਾ। ਸੋ ਇਹਦੇ ਵਿੱਚ ਹੁਣ ਪੁਲਿਸ ਕਹਿ ਰਹੀ ਹੈ, ਓਪੀਪੀ ਕਹਿ ਰਹੀ ਆ, ਇੱਕ 25 ਤੋਂ ਕਹਿੰਦੇ 35 ਸਾਲ ਦਾ ਵਿਅਕਤੀ ਹੈ ਜਿਸ ਦਾ ਕੱਦ 5 ਫੁੱਟ 10 ਇੰਚ ਦੇ ਕਰੀਬ ਹੈ ਤੇ ਬਲੈਕ ਭਾਈਚਾਰੇ ਨਾਲ ਦੱਸਿਆ ਜਾ ਰਿਹਾ ਸੰਬੰਧਿਤ ਹੈ ਤੇ ਇਸ ਦਾ ਇਹ ਕੁਛ ਉਹਦੇ ਹੁਲੀਆ ਵੀ ਦੱਸਿਆ ਵੀ ਬਲੂ ਗ੍ਰੇ ਟੀ-ਸ਼ਰਟ ਪਾਈ ਹੋਈ ਹੈ, white and black running shoes ਨੇ ਤੇ ਪੁਲਿਸ ਕਹਿ ਰਹੀ ਹੈ ਵੀ ਇਹ ਖਤਰਨਾਕ ਵਿਅਕਤੀ ਹੈ, ਵੀ ਜੇ ਕਿਸੇ ਨੂੰ ਪਤਾ ਲੱਗਦਾ ਸਾਡੇ ਨਾਲ ਸੰਪਰਕ ਕਰੋ, ਇਹਦੇ ਨਾਲ ਆਪ ਜਾ ਕੇ ਤੁਹਾਨੂੰ ਅੱਗੇ ਭੇਟ ਕਰਨ ਦੀ ਕੋਈ ਲੋੜ ਨਹੀਂ ਹੈ। ਸੋ ਇਹ ਜੋ ਘਟਨਾ ਵਾਪਰੀ ਹੈ ਹਾਈਵੇ 401 ਤੇ ਕੱਲ ਸਵੇਰੇ, ਸੋ ਗੋਲੀਆਂ ਚਲਾਈਆਂ ਗਈਆਂ ਗੱਡੀਆਂ ਦੇ ਉੱਪਰ, ਆਰਮਡ ਕਾਰ ਜੈਕਿੰਗ ਦੀ ਪੁਲਿਸ ਦੀ ਕੋਸ਼ਿਸ਼ ਹੋਈ ਹੈ। ਸੋ ਇਹਦੇ ਵਿੱਚ ਇੱਕ ਵਿਅਕਤੀ ਜਿਹੜਾ ਬਲੈਕ ਭਾਈਚਾਰੇ ਨਾਲ ਸੰਬੰਧਿਤ ਹੈ, ਸੋ ਉਸ ਦੀ ਭੁਪਿੰਦਰ ਜੀ ਪੁਲਿਸ ਨੂੰ ਭਾਲ ਵੀ ਹੈ ਜੀ।
ਜੀ ਪ੍ਰਧਾਨ ਸਾਹਿਬ, ਅਗਲੀ ਖਬਰ ਵੱਲ ਵਧਦੇ ਹਾਂ। ਇਜ਼ਰਾਈਲ ਤੇ ਲਿਬਨਾਨ ਦੀ ਕੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ ਭੁਪਿੰਦਰ ਜੀ, ਕੱਲ ਅਸੀਂ ਜਿਵੇਂ ਜ਼ਿਕਰ ਕੀਤਾ ਸੀਗਾ ਕਿ ਅਮਰੀਕਾ ਤੇ ਫਰਾਂਸ ਇੱਕ ਪ੍ਰਪੋਜ਼ਲ ਲੈ ਕੇ ਆਏ ਸੀਗੇ। ਸੋ ਉਸ ਪ੍ਰਪੋਜ਼ਲ ਦਾ ਕੀ ਸੀਗਾ ਕਿ ਜੋ ਇਜ਼ਰਾਈਲ ਤੇ ਲੈਬਨਾਨ, ਕਿਉਂਕਿ ਲੈਬਨਾਨ ਦੇ ਵਿੱਚ ਜੋ ਹਿਜ਼ਬੁੱਲਾ ਹੈ ਉਹ ਲਗਾਤਾਰ ਇਜ਼ਰਾਈਲ ਦੇ ਉੱਪਰ ਹਮਲੇ ਕਰਦਾ ਰਿਹਾ ਸੀਗਾ। ਇਜ਼ਰਾਈਲ ਨੇ ਵੀ ਜਵਾਬੀ ਕਾਰਵਾਈ 'ਚ ਹਿਜ਼ਬੁੱਲਾ ਦੇ ਜਿਹੜੇ ਵੱਡੇ ਲੀਡਰ ਸੀ ਉਹਨਾਂ ਨੂੰ ਖਤਮ ਕਰ ਦਿੱਤਾ ਸੀਗਾ। ਪਰ ਇਸ ਤੋਂ ਬਾਅਦ ਵੀ ਉੱਥੇ ਜੋ ਹਾਲਾਤ ਸੀਗੇ ਉਹ ਆਮ ਵਰਗੇ ਨਹੀਂ ਬਣ ਰਹੇ ਸੀਗੇ, ਕਿਉਂਕਿ ਹਿਜ਼ਬੁੱਲਾ ਲਗਾਤਾਰ ਜਿਹੜੇ ਰਿਹਾਇਸ਼ੀ ਖੇਤਰ ਨੇ ਉਹਨਾਂ ਦੇ ਉੱਪਰ ਰਾਕਟ ਸਿੱਟ ਰਿਹਾ ਸੀਗਾ। ਆਮ ਲੋਕ ਉੱਥੇ ਕਾਫੀ ਪਰੇਸ਼ਾਨ ਸੀ ਇਜ਼ਰਾਈਲ ਦੇ ਵਿੱਚ। ਸੋ ਇਜ਼ਰਾਈਲ ਦੇ ਉੱਪਰ ਵੀ ਇੱਕ ਦਬਾਅ ਸੀਗਾ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ, ਕਿਉਂਕਿ ਉਹਨਾਂ ਦੀ ਜੋ ਹਮਾਸ ਦੇ ਨਾਲ ਤਾਂ ਉਹਨਾਂ ਦੀ ਲੜਾਈ ਚੱਲ ਹੀ ਰਹੀ ਹੈ ਤੇ ਘੱਟੋ ਘੱਟ ਇੱਕ ਪਾਸਾ ਜਿਹੜਾ ਲਿਬਨਾਨ ਵਾਲਾ ਆ ਉੱਥੇ ਸ਼ਾਂਤੀ ਬਣ ਜਾਏ। ਸੋ ਇਸ ਤਰੀਕੇ ਦੀਆਂ ਜਿਹੜੀਆਂ ਨੇ ਗੱਲਾਂ ਬਾਤਾਂ ਵੀ ਚੱਲ ਰਹੀਆਂ ਸੀ। ਸੋ ਜੋ ਇਹ ਅਮਰੀਕਾ ਤੇ ਫਰਾਂਸ ਵੱਲੋਂ ਪ੍ਰਪੋਜ਼ਲ ਸਾਂਝੇ ਤੌਰ ਤੇ ਇਜ਼ਰਾਈਲ ਨੂੰ ਦਿੱਤਾ ਗਿਆ ਸੀਗਾ। ਸੋ ਉਹ ਪਤਾ ਲੱਗਾ ਵੀ ਉਹ ਪ੍ਰਪੋਜ਼ਲ ਇਜ਼ਰਾਈਲ ਨੇ ਸਵੀਕਾਰ ਕਰ ਲਿਆ ਆ ਤੇ ਹੁਣ 2 ਮਹੀਨੇ ਵਾਸਤੇ ਜਿਹੜੀ ਜੰਗਬੰਦੀ ਹੈ ਉਸ ਖੇਤਰ ਦੇ ਵਿੱਚ ਲਬਨਾਨ ਤੇ ਇਜ਼ਰਾਈਲ ਦੇ ਵਿੱਚ ਹੋ ਗਈ ਹੈ। ਸੋ ਚੰਗੀ ਗੱਲ ਹੈ ਕਿ ਅਗਰ ਇਹ ਚੀਜ਼ ਉੱਥੇ ਵਾਪਰੀ ਹੈ ਤਾਂ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਜੋ ਹਮਾਸ ਦੇ ਨਾਲ ਵੀ ਲੈ ਕੇ ਉਹਨੂੰ ਟਕਰਾਅ ਚੱਲ ਰਿਹਾ ਤੇ ਉਹਦੇ ਵਿੱਚ ਵੀ ਕੋਈ ਨਾ ਕੋਈ ਜੰਗਬੰਦੀ ਹੋ ਜਾਏਗੀ। ਤੇ ਇਹ ਜੋ ਪ੍ਰਪੋਜ਼ਲ ਸੀਗਾ ਜੋ ਬਾਈਡਨ ਸਾਹਿਬ ਨੇ ਇਹ ਭੇਜਿਆ ਸੀ ਤੇ ਉਹਨੂੰ ਸਵੀਕਾਰ ਕਰਨਾ ਅਮਰੀਕਾ ਨੇ ਵੀ ਕਿਹਾ, ਕਹਿੰਦੇ ਕਿ ਗੁੱਡ ਨਿਊਜ਼ ਹੈ ਕਿ ਘੱਟੋ ਘੱਟ ਇਜ਼ਰਾਈਲ ਤੇ ਲਬਨਾਨ ਦੇ ਵਿੱਚ ਆਪਸ ਦੇ ਵਿੱਚ 2 ਮਹੀਨਿਆਂ ਵਾਸਤੇ ਸ਼ਾਂਤੀ ਜਿਹੜੀ ਆ ਉਹ ਬਣ ਗਈ ਹੈ।
ਜੀ ਬਦਰਨ ਸਾਹਿਬ, ਇਜ਼ਰਾਈਲ ਤੇ ਲਬਨਾਨ ਦੀ ਗੱਲ ਹੋਈ ਆ ਤੇ ਫਿਰ ਭਾਰਤ ਦੀ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ ਜੀ। ਤੇ ਭਾਰਤ ਦਾ ਜਿਹੜਾ ਗੁਆਂਢੀ ਮੁਲਕ ਆ ਬੰਗਲਾਦੇਸ਼, ਆਪਾਂ ਨੂੰ ਪਤਾ ਹੀ ਹੈ ਕੀ ਕੁਝ ਹੋਇਆ ਉੱਥੇ, ਤੇ ਹੁਣ ਕਹਿੰਦੇ ਜੀ ਆਪਸ ਦੇ ਵਿੱਚ ਤਲਖੀ ਵਧੀ ਹੈ ਜੀ। ਜੀ ਬਦਰਨ ਸਾਹਿਬ।
ਆ ਬਿਲਕੁਲ ਭਿੰਦਰ ਜੀ, ਸੋ ਇਹਦੇ ਵਿੱਚ ਹੋਇਆ ਕੀ ਹੈ ਕਿ ਬੰਗਲਾਦੇਸ਼ ਦੇ ਵਿੱਚ ਇੱਕ ਹਿੰਦੂ ਪੁਜਾਰੀ ਹੈ ਚਿਨਮੋਏ ਕ੍ਰਿਸ਼ਨਾ ਦਾਸ, ਸੋ ਉਸ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ, ਉਸ ਦੇ ਉੱਪਰ ਚਾਰਜਸ ਜਿਹੜੇ ਨੇ ਬੰਗਲਾਦੇਸ਼ ਦੇ ਵਿੱਚ ਲੱਗੇ ਨੇ ਤੇ ਇਸ ਨੂੰ ਲੈ ਕੇ ਭਾਰਤ ਨੇ, ਜੋ ਭਾਰਤ ਦੀ ਐਕਸਟਰਨਲ ਅਫੇਅਰ ਮਿਨਿਸਟਰੀ ਹੈ, ਸੋ ਉਹਨਾਂ ਨੇ ਕਾਫੀ ਇਤਰਾਜ਼ ਜਤਾਇਆ ਕਿ ਇਸ ਹਿੰਦੂ ਪੁਜਾਰੀ ਜੋ ਚਿਨਮੋਏ ਕ੍ਰਿਸ਼ਨਾ ਦਾਸ ਹੈ, ਸੋ ਇਸ ਦੇ ਉੱਪਰ ਕਹਿੰਦੇ ਵੀ ਕਿਉਂ ਇਹ ਚਾਰਜ ਲਾਏ ਗਏ ਨੇ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹਿੰਦੂਸ ਦਾ ਜਾਂ ਜੋ ਮਿਨੋਰਟੀ ਦੀ ਗੱਲ ਹੈ, ਸੋ ਉਹਨਾਂ ਨੇ ਚੁੱਕੀ ਹੈ ਕਿ ਬੰਗਲਾਦੇਸ਼ ਦੇ ਵਿੱਚ ਕਹਿੰਦੇ ਇਹ ਸੁਰੱਖਿਅਤ ਨਹੀਂ ਆ। ਪਰ ਇਸ ਚੀਜ਼ ਨੂੰ ਜੇਕਰ ਅਸੀਂ ਬੰਗਲਾਦੇਸ਼ ਦੀ ਗੱਲ ਕਰੀਏ, ਜੋ ਉੱਥੇ ਦੀ ਅੰਤਰਿਮ ਸਰਕਾਰ ਹੈ ਜੋ ਮੁਹੰਮਦ ਯੂਨਸ ਚਲਾ ਰਹੇ ਨੇ, ਸੋ ਉਹਨਾਂ ਨੇ ਕਿਹਾ ਕਿ ਇਹ ਕਹਿੰਦੇ ਵੀ ਸਾਡਾ ਇੰਟਰਨਲ ਮਸਲਾ ਆ, ਕਹਿੰਦੇ ਬੰਗਲਾਦੇਸ਼ ਦਾ, ਵੀ ਅਸੀਂ ਕਿਹਦੇ ਨੂੰ ਗ੍ਰਿਫਤਾਰ ਕਰਨਾ, ਕਿਹਦੇ ਖਿਲਾਫ ਚਾਰਜ ਕਰ ਲਾਉਣੇ ਆ, ਇਹ ਕਹਿੰਦੇ ਵੀ ਸਾਡਾ ਇੰਟਰਨਲ ਮੈਟਰ ਹੈ, ਇਹਦੇ ਚ ਭਾਰਤ ਨੂੰ ਦਖਲ ਨਹੀਂ ਦੇਣਾ ਚਾਹੀਦਾ। ਤੇ ਨਾਲ ਇਹ ਵੀ ਗੱਲ ਬੰਗਲਾਦੇਸ਼ ਸਰਕਾਰ ਦੇ ਹਵਾਲੇ ਦੇ ਨਾਲ ਆ ਰਹੀ ਹੈ, ਕਹਿੰਦੇ ਵੀ ਬਹੁਤ ਸਾਰੀਆਂ ਗੱਲਾਂ ਨੂੰ ਮਿਸ ਰਿਪਰੈਜ਼ੈਂਟ ਕੀਤਾ ਜਾ ਰਿਹਾ ਤੇ ਗਲਤ ਢੰਗ ਦੇ ਨਾਲ ਪੇਸ਼ ਕੀਤਾ ਜਾ ਰਿਹਾ ਵੀ ਸਾਡੇ ਦੋਵਾਂ ਮੁਲਕਾਂ ਦੇ ਵਿੱਚ ਚੰਗੇ ਤਾਲੁਕਾਤ ਨੇ, ਪਰ ਕਈ ਗੱਲਾਂ ਕਹਿੰਦੇ ਮੀਡੀਆ ਦੇ ਵਿੱਚ ਗਲਤ ਢੰਗ ਨਾਲ ਪੇਸ਼ ਹੋ ਰਹੀਆਂ ਨੇ। ਹੁਣ ਇੱਥੇ ਇਹ ਗੱਲ ਹੈ ਕਿ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਗੱਲ ਹੈ ਜਾਂ ਹਿੰਦੂਆਂ ਦਾ ਮੁੱਦੇ ਨੇ, ਉਹਨੂੰ ਲੈ ਕੇ ਇਹ ਭਾਰਤ ਸਰਕਾਰ ਜਾਂ ਭਾਰਤੀ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਉਂਦੀਆਂ, ਜਿਵੇਂ ਮੈਂ ਹੁਣ ਪੁਜਾਰੀ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਤੇ ਵੀ ਸਰਕਾਰ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ, ਪਰ ਦੂਜੇ ਪਾਸੇ ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਦੂਜੇ ਜਿਹੜੇ ਕੰਟਰੀਜ਼ ਨੇ ਜਾਂ ਮੁਸਲਮਾਨ ਕਈ ਵਾਰ ਲੱਗਦੇ ਨੇ ਕਿ ਭਾਰਤ ਦੇ ਵਿੱਚ ਵੀ ਮੁਸਲਮਾਨਾਂ ਦੇ ਨਾਲ ਚੰਗਾ ਵਰਤਾਵ ਨਹੀਂ ਹੁੰਦਾ। ਸੋ ਪਿੱਛੇ ਜਿਹੇ ਜਿਸ ਢੰਗ ਦੇ ਨਾਲ ਇਹ ਉੱਤਰ ਪ੍ਰਦੇਸ਼ ਕੁਝ ਘਟਨਾਵਾਂ ਵਾਪਰੀਆਂ ਨੇ ਤੇ ਕੁਝ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਲੋਕਾਂ ਦੀ ਉੱਥੇ ਗੋਲੀਬਾਰੀ ਜੋ ਪੁਲਿਸ ਵੱਲੋਂ ਕੀਤੀ ਗਈ ਸੀ, ਉਹਦੇ ਵਿੱਚ ਮੌਤਾਂ ਵੀ ਹੋਈਆਂ ਨੇ। ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਇਹ ਵੱਖਰੇ ਦੋਸ਼ ਭਾਰਤ ਤੇ ਲੱਗਦੇ ਨੇ, ਪਰ ਭਾਰਤ ਫਿਰ ਦੂਜੇ ਮੁਲਕਾਂ ਦੇ ਵਿੱਚ ਜਦੋਂ ਹਿੰਦੂਆਂ ਦਾ ਕਿਸ ਤਰ੍ਹਾਂ ਦਾ ਧੱਕਾ ਹੁੰਦਾ ਤੇ ਉੱਤੇ ਆਪਣਾ ਵੱਖਰੇ ਤੌਰ ਤੇ ਜਿਹੜਾ ਰੋਸ ਵੀ ਜਤਾਉਂਦਾ। ਸੋ ਇਹ ਮੁੱਦੇ ਵੱਖੋ ਵੱਖਰੇ ਨੇ। ਸੋ ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ ਭਾਰਤ ਤੇ ਬੰਗਲਾਦੇਸ਼ ਦੇ ਵਿੱਚ ਜਿਹੜੇ ਆ ਕੁਝ ਤਲਖੀ ਭਰੇ ਜਿਹੜੇ ਤਾਲੁਕਾਤ ਨੇ ਉਹ ਬਣ ਰਹੇ ਨੇ।
ਸੋ ਇਹਦੇ ਨਾਲ ਪਿੰਦਰ ਜੀ ਦੁਬਾਰਾ ਵਾਪਸ Ontario ਚ ਆਉਂਦੇ ਆ। Ontario ਦੇ ਵਿੱਚ ਇੱਕ ਔਰਤ ਹੈ ਜਿਹੜੀ ਬਰਲਿੰਗਟਨ ਦੇ ਨਾਲ ਸੰਬੰਧਿਤ ਹੈ। ਸੋ ਇਹਦੇ ਤੇ ਦੋਸ਼ ਲੱਗੇ ਨੇ ਕਿ ਜੋ ਟੇਲਰ ਸਵਿਫਟ ਜਿਹੜੀ ਮਸ਼ਹੂਰ ਗਾਇਕਾ ਆ, ਸੋ ਉਹਦਾ ਐਰਐਸ ਜੋ ਟੂਰ ਸੀਗਾ, ਸੋ ਉਹਦੀਆਂ ਨਕਲੀ ਟਿਕਟਾਂ ਜਿਹਦੀ ਕੀਮਤ $70,000 ਦੇ ਕਰੀਬ ਦੱਸੀ ਜਾ ਰਹੀ ਹੈ, ਸੋ ਨਕਲੀ ਟਿਕਟਾਂ ਲੋਕਾਂ ਨੂੰ ਵੇਚਣ ਦੇ ਦੋਸ਼ ਲੱਗੇ ਨੇ। ਉਸ ਮਾਮਲੇ ਦੇ ਵਿੱਚ ਇਹ ਡੈਨੀ ਸਟਾਈਜ਼ਰ ਜਿਹੜੀ ਆ ਬਰਲਿੰਗਟਨ ਨਾਲ ਸੰਬੰਧਿਤ ਔਰਤ ਹੈ, ਸੋ ਇਹਦੇ ਉੱਪਰ ਜਿਹੜੇ ਨੇ ਫਰਾਡ ਦੇ ਚਾਰਜ ਲੱਗੇ ਨੇ। ਤਾਂ ਇਹਦੀ ਜਨਵਰੀ 10, 2025 ਦੀ ਅਦਾਲਤ ਦੇ ਵਿੱਚ ਪੇਸ਼ੀ ਵੀ ਦੱਸੀ ਜਾ ਰਹੀ ਹੈ। ਇਹ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੋ CBSA ਦੇ ਆਫੀਸਰਸ ਨੇ ਉਹ ਤਿੰਨ ਕਮਰਸ਼ੀਅਲ ਟਰੱਕ ਵੱਖ-ਵੱਖ ਜਗ੍ਹਾ ਤੋਂ ਫੜੇ ਨੇ ਤੇ ਇਹਦੇ ਵਿੱਚ ਦੱਸ ਰਹੇ ਨੇ ਵੀ 246 ਕਿਲੋ ਕੋਕੀਨ ਜਿਹੜੀ ਆ ਉਹ ਫੜੀ ਗਈ ਹੈ। ਤੁਸੀਂ ਦੇਖੋ ਕਿ ਇਹ ਜਿਵੇਂ ਟਰੰਪ ਸਾਹਿਬ ਦੋਸ਼ ਲਾਉਂਦੇ ਨੇ ਕਿ ਕੈਨੇਡਾ ਤੋਂ ਇਹ ਡਰੱਗ ਜਿਹੜੀ ਆ ਅਮਰੀਕਾ 'ਚ ਜਾਂਦੀ ਹੈ, ਸੋ ਇਹ ਗੱਲਾਂ ਦੇਖੀ ਜਿਹੜੀ ਹੁਣੇ 246 ਕਿਲੋ ਕੋਕੀਨ ਫੜੀ ਗਈ ਹੈ। ਤੇ ਤੁਸੀਂ ਇਹ ਦੇਖੋ ਕਿ ਅਮਰੀਕਾ ਤੋਂ ਵੀ ਬਹੁਤ ਵੱਡੇ ਪੱਧਰ ਤੇ ਨਸ਼ਾ ਜੋ ਹੈ ਉਹ ਕੈਨੇਡਾ ਦੇ ਵਿੱਚ ਵੀ ਹੁੰਦਾ। ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੌਰਾਨ ਬਾਰਡਰਸ ਦੇ ਉੱਪਰ ਕਿੰਨੀ ਰਿਕਵਰੀ ਹੋਈ ਹੈ, ਜਿੱਥੇ ਅਮਰੀਕਾ ਤੋਂ ਕੈਨੇਡਾ ਦਾਖਲ ਹੁੰਦੇ ਹੋਏ ਟਰੱਕਾਂ ਦੇ ਵਿੱਚੋਂ ਕੋਕੀਨ, ਹੋਰ ਬਹੁਤ ਤਰ੍ਹਾਂ ਦੇ ਨਸ਼ੇ ਫੜੇ ਜਾਂਦੇ ਨੇ। ਹੁਣ 246 ਕਿਲੋ ਕੋਕੀਨ ਦਾ ਇਹ ਬ੍ਰਿਟਿਸ਼ ਕੋਲੰਬੀਆ 'ਚ ਤਿੰਨ ਵੱਖ-ਵੱਖ ਟਰੱਕਾਂ 'ਚੋਂ ਫੜੀ ਗਈ ਹੈ। ਸੋ ਇਹ ਜਿਹੜਾ ਨਸ਼ੇ ਦੀ ਗੱਲ ਹੈ, ਸਿਰਫ ਇਹ ਨਹੀਂ ਆ ਕਿ ਸਿਰਫ ਕੈਨੇਡਾ ਤੋਂ ਅਮਰੀਕਾ 'ਚ ਨਸ਼ਾ ਜਾਂਦਾ, ਅਮਰੀਕਾ ਤੋਂ ਵੀ ਬਹੁਤ ਵੱਡੇ ਪੱਧਰ ਤੇ ਨਸ਼ੇ ਕੈਨੇਡਾ 'ਚ ਆਉਂਦੇ ਆ। ਖਾਸ ਤੌਰ ਤੇ ਜੇਕਰ ਅਸੀਂ ਇਹ ਹਥਿਆਰਾਂ ਦੀ ਗੱਲ ਕਰੀਏ ਤਾਂ ਜਿਹੜੇ ਗੈਰ ਕਾਨੂੰਨੀ ਹਥਿਆਰ ਵੀ ਨੇ ਉਹ ਵੀ ਬਹੁਤ ਵੱਡੇ ਪੱਧਰ ਤੇ ਅਮਰੀਕਾ ਤੋਂ ਸਮਗਲ ਹੋ ਕੇ ਕੈਨੇਡਾ ਦੇ ਵਿੱਚ ਆਉਂਦੇ ਆ। ਸੋ ਇਹ ਰਿਕਵਰੀ ਜਿਹੜੀ ਆ ਇਹ ਬ੍ਰਿਟਿਸ਼ ਕੋਲੰਬੀਆ ਤੋਂ ਹੋਈ ਹੈ।
ਰਾਣਾ ਸਾਹਿਬ, ਕਿਉਂਕਿ ਲੋਕ ਤਾਂ ਕਿਸੇ ਵੀ ਕੰਟਰੀ ਦੇ ਕੋਈ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਬਣਦੇ ਨੇ, ਪਹਿਲਾਂ ਬਿਆਨਬਾਜ਼ੀ ਹੁੰਦੀ ਆ ਆਪਣੇ ਦੇਸ਼ ਨੂੰ ਜਿਹੜੀ ਹੈ ਜੀ ਚੰਗੀਆਂ ਸਹੂਲਤਾਂ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ। ਦੇਖੋ, ਅਮਰੀਕਨ ਦੇ ਆਪ ਦੇ ਬਹੁਤ ਸਾਰੇ ਮੁੱਦੇ ਹੋਣਗੇ ਜੀ, ਤੇ ਆਉਂਦੀ ਸਾਰੇ ਜਿਹੜਾ ਜੀ ਬਿਆਨ ਦੇ ਦੇਣਾ ਉਹ ਕੈਨੇਡਾ ਨੂੰ ਲੈ ਕੇ, ਇਹ ਵੀ ਕੁਛ ਐਡਾ ਕੋਈ ਹਜ਼ਮੀ ਜਿਹੇ ਵਾਲਾ ਜਾਂ ਕੋਈ ਇੱਕ ਚੰਗਾ ਨਿਰਣਾ ਜਿਹਾ ਨਹੀਂ ਲੱਗਿਆ ਹੈਗਾ ਉਹਨਾਂ ਦਾ ਜੀ।
ਹਾਂ, ਦੇਖੋ ਇਹਦੇ ਚ ਜੀ ਇਹੀ ਗੱਲਾਂ ਬਾਤਾਂ ਨੇ ਕਿ ਉਹਨਾਂ ਦੀ ਜੋ ਪਹਿਚਾਣ ਹੈ ਇਹ ਟਰੰਪ ਸਾਹਿਬ ਦੀ ਉਹ ਇਹੀ ਆ ਵੀ ਇਸ ਤਰੀਕੇ ਦੇ ਸਖਤ ਬਿਆਨਬਾਜ਼ੀਆਂ ਕਰਦੇ ਨੇ। ਪਿਛਲੀ ਜਦੋਂ ਉਹਨਾਂ ਦੀ ਸਰਕਾਰ ਸੀਗੀ, 4 ਸਾਲ ਵਾਸਤੇ ਬਣੇ ਸੀਗੇ, ਤੇ ਉਦੋਂ ਵੀ ਉਹਨਾਂ ਨੇ ਬਹੁਤ ਸਾਰੀਆਂ ਬਿਆਨਬਾਜ਼ੀਆਂ ਕੀਤੀਆਂ, ਪਰ ਉਹ ਫਿਰ ਅਮਲੀ ਜਾਮਾ ਉਹਨਾਂ ਬਿਆਨਬਾਜ਼ੀਆਂ ਨੂੰ ਕਈ ਵਾਰ ਉਹ ਨਹੀਂ ਵੀ ਪਹਿਨਾ ਸਕੇ। ਸੋ ਹੋ ਸਕਦਾ ਵੀ ਉਹਨਾਂ ਨੇ ਬੜ੍ਹਕੀ ਮਾਰੀ ਹੋਵੇ, ਹਜੇ 2 ਮਹੀਨੇ ਪਏ, ਠੰਡੇ ਵੀ ਹੋ ਸਕਦੇ ਨੇ। ਸੋ ਇਹ ਗੱਲਾਂ ਬਾਤਾਂ, ਪਰ ਇਹ ਆ ਵੀ ਦੋਵੇਂ ਮੁਲਕਾਂ ਦੀ ਜਿਹੜੀ ਹਿਸਟਰੀ ਹੈ ਉਹ ਬੜੇ ਚੰਗੇ ਭਾਈਵਾਲਾਂ ਦੇ ਤੌਰ ਤੇ ਰਹੀ ਹੈ। ਮਗਰ ਇਸ ਤਰੀਕੇ ਨਾਲ ਜਿਵੇਂ ਇਹ ਫੋਰਡ ਸਾਹਿਬ ਕਹਿ ਰਹੇ ਸੀਗੇ ਵੀ ਸਾਨੂੰ ਮੈਕਸੀਕੋ ਦੇ ਨਾਲ ਕੰਪੇਅਰ ਨਾ ਕਰੋ, ਮੈਕਸੀਕੋ ਵੱਖਰਾ ਆ, ਕੈਨੇਡਾ ਤੇ ਕਹਿੰਦੇ ਅਮਰੀਕਾ ਦੇ ਰਿਲੇਸ਼ਨ ਵੱਖਰੇ ਆ। ਸੋ ਜੋ ਹਾਲਾਤ ਕਹਿੰਦੇ ਗਰਾਊਂਡ ਲੈਵਲ ਤੇ ਮੈਕਸੀਕੋ ਅਮਰੀਕਾ ਦੇ ਬਾਰਡਰ ਤੇ, ਉਹ ਇਹੋ ਜਿਹੇ ਕਹਿੰਦੇ ਕੈਨੇਡਾ ਦੇ ਨਹੀਂ ਆ। ਸੋ ਕਹਿੰਦੇ ਵੀ ਅਗਰ ਇੱਥੋਂ ਜਾਂਦੇ ਨੇ ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਬੰਦੇ, ਤਾਂ ਬਹੁਤ ਬੰਦੇ ਅਮਰੀਕਾ ਤੋਂ ਇੱਥੇ ਵੀ ਆਉਂਦੇ ਨੇ। ਅਗਰ ਉਹਨਾਂ ਨੇ ਉੱਥੇ ਅਮਰੀਕਾ 'ਚ ਸਖਤੀ ਕਰ ਦਿੱਤੀ ਮੰਨ ਲਓ ਕੱਲ੍ਹ ਨੂੰ, ਤਾਂ ਇਹ ਵੀ ਪੋਸੀਬਿਲਿਟੀ ਹੈ ਕਿ ਅਮਰੀਕਾ ਤੋਂ ਲੋਕ ਫਿਰ ਕੈਨੇਡਾ ਵੱਲ ਨੂੰ ਦਾਖਲ ਹੋਣਾ ਸ਼ੁਰੂ ਹੋ ਜਾਣ। ਕਹਿੰਦੇ ਇਹ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਫਿਰ ਇਹਨੂੰ ਲੈ ਕੇ ਆਪਣੇ ਰਿਲੇਸ਼ਨ ਜਿਹੜੇ ਆ ਖਤਮ ਨਹੀਂ ਕਰਨੇ ਚਾਹੀਦੇ। ਅੰਤ 'ਚ ਮੈਨੂੰ ਇਹ ਗੱਲ ਸ਼ੈਰੀਡਨ ਕਾਲਜ ਦੀ ਕਰਦੇ ਆ। ਸੋ ਜਿਵੇਂ ਸਾਨੂੰ ਪਤਾ ਵੀ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਕਾਫੀ ਵੱਡੇ ਸਟੈਪ ਲਏ ਨੇ ਤੇ ਆਉਣ ਵਾਲੇ ਸਮੇਂ ਦੌਰਾਨ ਅਸਾਈਲਮ ਨੂੰ ਲੈ ਕੇ ਵੀ ਜਿਹੜੇ ਲੋਕ ਗਲਤ ਢੰਗ ਨਾਲ, ਕੋਈ ਸਟੂਡੈਂਟ ਆ ਜਾਂਦਾ, ਕੋਈ ਵਰਕ ਪਰਮਿਟ ਤੇ ਆ ਜਾਂਦਾ, ਕੋਈ ਇੱਥੇ ਆ ਕੇ ਇੱਕ ਮਤਲਬ ਐਸੇ ਵਿਜ਼ਟਰ ਆ ਕੇ ਵੀ ਇੱਥੇ ਆ ਕੇ ਲੋਕ ਰਿਫਿਊਜੀ ਕਲੇਮ ਕਰਦੇ ਨੇ, ਸਰਕਾਰ ਬਹੁਤ ਵੱਡੇ ਫੈਸਲੇ ਇਹਨਾਂ ਬਾਬਤ ਵੀ ਜਲਦ ਲੈਣ ਵਾਲੀ ਆ। ਪਰ ਜੋ ਹੁਣ ਸਟੂਡੈਂਟ ਕਮੀ ਆਈ ਹੈ ਇੱਥੇ ਕੈਨੇਡਾ ਦੇ ਵਿੱਚ, ਸਟੂਡੈਂਟ ਘੱਟ ਆ ਰਹੇ ਨੇ। ਹੁਣ ਸ਼ੈਰੀਡਨ ਕਾਲਜ ਨੇ ਦੱਸਿਆ ਵੀ ਉਹ ਆਪਣੇ ਐਡਮਿਨਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਜਿਹੜੇ 40 ਪ੍ਰੋਗਰਾਮ ਨੇ ਤੇ ਉਹਨਾਂ ਨੂੰ ਕਹਿੰਦੇ ਵੀ ਬੰਦ ਕਰ ਰਹੇ ਨੇ ਤੇ ਕੁਝ ਹੋਰ ਵੀ ਕਹਿੰਦੇ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ ਤੇ ਨਾਲ ਉਹਨਾਂ ਨੇ ਅੰਡਰ ਫੰਡਿੰਗ ਦੇ ਜਿਹੜਾ ਸਰਕਾਰ ਦੀਆਂ ਬਦਲੀਆਂ ਹੋਈਆਂ ਪਾਲਿਸੀਜ਼ ਨੇ ਉਹਨੂੰ ਇਸ ਵਾਸਤੇ ਜ਼ਿੰਮੇਵਾਰ ਦੱਸਿਆ। ਭਾਵ ਹੁਣ ਕਾਲਜ 'ਚ ਸਟੂਡੈਂਟ ਘੱਟ ਆ ਰਹੇ ਨੇ ਤੇ ਬਹੁਤ ਸਾਰੇ ਜਿਹੜੇ ਉਹਨਾਂ ਦੇ ਪ੍ਰੋਗਰਾਮਸ ਚੱਲ ਰਹੇ ਨੇ ਉਹਨਾਂ ਨੂੰ ਉਹ ਬੰਦ ਕਰਨ ਜਾ ਰਹੇ ਨੇ। ਸੋ ਇੱਕ ਕਾਲਜ ਦੀ ਨਹੀਂ, ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਕਾਲਜਸ ਦੀ ਇਹੋ ਜਿਹੀ ਹਾਲਤ ਜਿਹੜੀ ਆ ਉਹ ਬਣ ਜਾਣੀ ਆ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਅਪਡੇਟ ਲਵਾਂਗੇ। ਜਾਂਦੇ ਜਾਂਦੇ ਪ੍ਰਧਾਨ ਸਾਹਿਬ, ਕੋਈ ਗੱਲਬਾਤ ਕਰਨੀ ਹੋਵੇ ਸਰੋਤਿਆਂ ਨੇ, ਆਪਣਾ ਨੰਬਰ ਜ਼ਰੂਰ ਸਾਂਝਾ ਕਰ ਦਿਓ।
ਮੇਰਾ ਨੰਬਰ ਜੀ 416 848 9698, 416 848 9698।